ਵੈਦਾਂ ਦੇ ਵੈਦ ਸਤਿਗੁਰੂ ਜਗਜੀਤ ਸਿੰਘ ਜੀ। ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਆਪਣੇ ਸਿੱਖਾਂ ਉੱਤੇ ਕਿਸ ਤਰ੍ਹਾਂ ਕਿਰਪਾ ਕਰਦੇ ਹਨ, ਇਹ ਸਾਖੀ ਸੁਣੋ। ਇਹ ਸਾਖੀ ਸੰਤ ਅਵਤਾਰ ਸਿੰਘ ਲੁਧਿਆਣੇ ਦੇ ਵਿਦਿਅਕ ਜਥੇ ਦੇ ਪ੍ਰਧਾਨ ਦੀ ਹੈ। ਇਹ ਕੋਤਕ ਉਦੋਂ ਦਾ ਹੈ ਜਦੋਂ ਅਵਤਾਰ ਸਿੰਘ ਦਸਵੀਂ ਦੇ ਪੇਪਰ ਦੇ ਚੁੱਕਿਆ ਸੀ ਤੇ ਗੜ੍ਹਦੀਵਾਲ ਆਪਣੇ ਨਾਨਕੇ ਛੁੱਟੀਆਂ ਬਿਤਾਉਣ ਲਈ ਆਇਆ ਹੋਇਆ ਸੀ। ਤਕਰੀਬਨ ਦੋ ਮਹੀਨੇ ਬਾਅਦ ਉਹਨਾਂ ਦੇ ਪੇਟ ਵਿੱਚ ਦਰਦ ਸ਼ੁਰੂ ਹੋ ਗਈ। ਅਵਤਾਰ ਸਿੰਘ ਵਾਪਿਸ ਲੁਧਿਆਣੇ ਆ ਗਿਆ। ਦਰਦ ਬਹੁਤ ਸੀ ਤੇ ਹਟ ਨਹੀਂ ਰਹੀ ਸੀ। ਘਰ ਦੇ ਸਾਰੇ ਪਰੇਸ਼ਾਨ ਸਨ। ਕੋਈ ਕਹੇ ਬਹਾਨੇ ਬਣਾਉਂਦਾ ਹੈ, ਕੋਈ ਕਹੇ ਕਿ ਓਪਰੀ ਕਸਰ ਹੈ। ਅਵਤਾਰ ਸਿੰਘ ਦੇ ਦਾਦਾ ਜੀ ਤੇ ਤਾਇਆ ਜੀ ਕਦੀ ਕਿਸੇ ਸਿਆਣੇ ਕੋਲ ਤੇ ਕਦੀ ਕਿਸੇ ਸਿਆਣੇ ਕੋਲ ਗਏ, ਪਰ ਦਰਦ ਨਾ ਹਟੀ। ਸੰਨ ਉੱਨੀ ਸੌ ਚੁਰਾਸੀ ਵਿੱਚ ਉਹਨਾਂ ਦਾ ਵਿਆਹ ਹੋ ਗਿਆ, ਪਰ ਪੇਟ ਦਰਦ ਨਾਲ ਉਹ ਬੜੇ ਪਰੇਸ਼ਾਨ ਰਹਿੰਦੇ ਸੀ। ਘਰ ਵਾਲੇ ਇਹ ਹੀ ਸੋਚਦੇ ਸਨ ਕਿ ਇਹ ਕੰਮ ਤੇ ਨਾ ਜਾਣ ਲਈ ਬਹਾਨੇ ਬਣਾਉਂਦਾ ਹੈ। ਇੱਕ ਦਿਨ ਅਵਤਾਰ ਸਿੰਘ ਤੇ ਉਹਨਾਂ ਦੀ ਘਰਵਾਲੀ ਭੈਣੀ ਸਾਹਿਬ ਗਏ ਤੇ ਉਹਨਾਂ ਨੂੰ ਪੇਟ ਦਰਦ ਸ਼ੁਰੂ ਹੋ ਗਈ। ਸੰਤ ਜੀ ਗੇਟ ਦੇ ਅੰਦਰ ਹੀ ਲੰਮੇ ਪੈ ਗਏ। ਉਹਨਾਂ ਦੀ ਘਰਵਾਲੀ ਕਹਿਣ ਲੱਗੀ ਕਿ ਤੁਸੀਂ ਹਰ ਐਤਵਾਰ ਭੈਣੀ ਸਾਹਿਬ ਆਉਂਦੇ ਹੋ, ਸਤਿਗੁਰੂ ਜਗਜੀਤ ਸਿੰਘ ਜੀ ਤੁਹਾਨੂੰ ਠੀਕ ਨਹੀਂ ਕਰ ਸਕਦੇ? ਉਹ ਉੱਚੀ ਉੱਚੀ ਬੋਲਣ ਲੱਗ ਪਈ। ਇੰਨੀ ਦੇਰ ਨੂੰ ਸੰਤ ਦਿਆਲ ਸਿੰਘ ਜੀ ਕੋਠੀ ਕੋਲ ਮਿਲ ਪਏ। ਅਵਤਾਰ ਸਿੰਘ ਨੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਹ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਦੀ ਕਾਰ ਇੱਧਰ ਹੀ ਆਉਣ ਲੱਗੀ ਹੈ, ਆਪਾਂ ਅਰਜ਼ ਕਰ ਲਵਾਂਗੇ। ਸੱਚੇ ਪਾਤਸ਼ਾਹ ਜੀ ਦੀ ਕਾਰ ਗੇਟ ਕੋਲ ਰੁਕੀ। ਉਹਨਾਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਦਸ ਸਾਲ ਹੋ ਗਏ ਹਨ, ਮੈਨੂੰ ਪੇਟ ਦਰਦ ਹੁੰਦੀ ਹੈ, ਹਟ ਨਹੀਂ ਰਹੀ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਕੱਲ੍ਹ ਦਿੱਲੀ ਤੋਂ ਡਾਕਟਰ ਮੂਸਾ ਜੀ ਨੇ ਆਉਣਾ ਹੈ, ਉਹਨਾਂ ਨੂੰ ਵਿਖਾਈ। ਉਹਨਾਂ ਨੂੰ ਪਤਾ ਨਹੀਂ ਸੀ ਕਿ ਸੱਚੇ ਪਾਤਸ਼ਾਹ ਜੀ ਨੇ ਆਪਣੀ ਮਿਹਰ ਦੀ ਨਿਗਾਹ ਕਰਕੇ ਕਿਰਪਾ ਕਰ ਦਿੱਤੀ ਹੈ। ਉਹਨਾਂ ਨੇ ਅਣਜਾਣੇ ਵਿੱਚ ਫਿਰ ਅਰਜ਼ ਕਰ ਦਿੱਤੀ, ਸੱਚੇ ਪਾਤਸ਼ਾਹ ਜੀ, ਮੈਂ ਬਹੁਤ ਦੁਖੀ ਹਾਂ, ਬਹੁਤੇ ਡਾਕਟਰਾਂ ਨੂੰ ਵਿਖਾ ਚੁੱਕਾ ਹਾਂ। ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਪਿਆਰ ਨਾਲ ਦਬਕਾ ਮਾਰ ਕੇ ਬਚਨ ਕੀਤਾ, ਜਿਸ ਤਰ੍ਹਾਂ ਮੈਂ ਕਿਹਾ ਹੈ ਉਸੇ ਤਰ੍ਹਾਂ ਕਰ। ਸਤਿਗੁਰੂ ਜੀ ਦੇ ਬਚਨ ਨਾਲ ਹੀ ਪੇਟ ਦਾ ਦਰਦ ਠੀਕ ਹੋ ਗਿਆ। ਇਹ ਇੱਕ ਕਰਿਸ਼ਮਾ ਹੀ ਹੋ ਗਿਆ। ਉਹਨਾਂ ਨੇ ਡਾਕਟਰ ਮੂਸਾ ਨੂੰ ਨਹੀਂ ਵਿਖਾਇਆ। ਕਾਫੀ ਦਿਨਾਂ ਬਾਅਦ ਜਦੋਂ ਉਹਨਾਂ ਨੇ ਡਾਕਟਰ ਮੂਸਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ, ਤੇਰੀ ਦਰਦ ਤਾਂ ਸੱਚੇ ਪਾਤਸ਼ਾਹ ਜੀ ਨੇ ਆਪਣੇ ਬਚਨਾਂ ਨਾਲ ਹੀ ਠੀਕ ਕਰ ਦਿੱਤੀ ਹੈ। ਇਸ ਤਰ੍ਹਾਂ ਦੇ ਹਨ ਸਤਿਗੁਰੂ ਜਗਜੀਤ ਸਿੰਘ ਜੀ, ਵੈਦਾਂ ਦੇ ਵੈਦ। ਧੰਨ ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।